ਸੰਭਲ ਕੇ ਜਰਾ ਜਵਾਨਾ, ਤੇਰੇ ਹੱਥ ਹੀ ਜਿੱਤ ਹੈ ਸ਼ਾਹੀ ਦੀ, ਮਾਫੀ ਨਾ ਮਿਲੂ ਕੁਤਾਹੀ ਦੀ।
ਦੂਜਾ ਜਾ ਵਾਰ ਚਲਾਇਆ, ਦਿਲ ਪੂਰਾ ਉਸਨੇ ਲਾਇਆ, ਮੱਥੇ ਦਾ ਸਿਸਤ ਟਿਕਾਇਆ, ਖਾਲੀ ਪਰ ਇਹ ਵੀ ਵਾਰ ਗਿਆ, ਦਿਲ ਪੈਂਡੇ ਖਾਨ ਦਾ ਹਾਰ ਗਿਆ।
ਉਹ ਲਗਜਰਦ ਖਾਨ ਦਾ ਹੋ ਗਿਆ, ਡਰ ਗਿਆ ਤੇ ਸਹਿਮ ਖਲੋ ਗਿਆ, ਮੁੜਕਾ ਪੈਰਾਂ ਤੱਕ ਚੋ ਗਿਆ, ਘੋੜੇ ਨੂੰ ਅੱਡੀ ਲਾ ਕੇ ਤੇ ਗੁੜ ਲੈ ਗਿਆ ਝੱਟ ਭਜਾ ਕੇ ਤੇ।
ਫਿਰ ਬਾਜ ਸਤਿਗੁਰਾਂ ਮਾਰੀ, ਖਾਨਾ ਕਿਉਂ ਕਰੇ ਗਦਾਰੀ, ਹਾਲੇ ਤਾਂ ਤੇਰੀ ਵਾਰੀ, ਹੁਣ ਵਾਰ ਤੀਸਰਾ ਕਰਕੇ ਜਾ, ਜੋ ਮਾਰ ਕੇ ਜਾ, ਜਾ ਮਰ ਕੇ ਜਾ।
ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਖਲੋਤਾ ਹੰਕਾਰੇ ਹੋਏ ਨੇ ਵਾਰ ਕੀਤਾ ਹੈ। ਕਲਗੀਧਰ ਦੇ ਦਸਤਾਰ ਦੇ ਕੋਲ ਦੀ ਲੰਘਿਆ ਹੈ। ਇਹਨੇ ਦੂਜਾ ਵਾਰ ਫੇਰ ਕੀਤਾ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਸਤਾਰ ਦੇ ਦੂਜੇ ਬੰਨੇ ਦੀ ਲੰਘ ਗਿਆ। ਇਹਦਾ ਟੁੱਟਾ ਹੰਕਾਰ, ਇਹਨੇ ਘੋੜੇ ਦੀਆਂ ਵਾਕਾਂ ਖਿੱਚੀਆਂ, ਥੋੜਾ ਪਿਛਾਂਹ ਹੋਇਆ, ਘੋੜੇ ਦੀ ਵਾਕ ਖਿੱਚ ਕੇ ਇਹਨੇ ਘੋੜੀ ਨੂੰ ਲਾਈ ਅੱਡੀ, ਘੋੜਾ ਪਿੱਛੇ ਨੂੰ ਮੁੜਿਆ। ਮਹਾਰਾਜ ਖਲੋਤੇ ਕਹਿੰਦੇ, ਉਹ ਪੈਂਡੇ ਖਾਨਾ ਕਿੱਧਰ ਚੱਲਿਆ ਓਏ? ਆਪਣਾ ਜਿਹੜਾ ਮਾਂ ਵਾਲੀ ਕਸਮ ਖਾ ਕੇ ਆਇਆ ਵੀ ਮੈਂ ਕਲਗੀਧਰ ਨੂੰ ਹੱਥਾਂ ਨੂੰ ਹੱਥ ਕੜੀਆਂ, ਪੈਰਾਂ ਨੂੰ ਬੇੜੀਆਂ ਪਾ ਕੇ ਫੜ ਕੇ ਪੇਸ਼ ਕਰੂੰ, ਓਏ ਉਹ ਤੇ ਤੇਰੇ ਤੋਂ ਨਹੀਂ ਹੋਣਾ। ਆਪਣਾ ਵਾਰ ਜਿਹੜਾ ਇੱਕ ਰਹਿੰਦਾ ਉਹ ਤੇ ਪੂਰਾ ਕਰਕੇ ਜਾ, ਜਿਹਦੇ ਦੋ ਹੀ ਹੋਏ ਆ, ਤੀਜਾ ਵਾਰ ਰਹਿੰਦਾ ਤੇਰਾ। ਤੇ ਖਾਨ ਜੇ ਇੱਥੋਂ ਤੂੰ ਨੱਸ ਗਿਆ, ਭੱਜ ਗਿਆ, ਦੌੜ ਗਿਆ ਜੀ।